ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ ਕਿ ਤੁਸੀਂ ਸਾਨੂੰ ਨਸ਼ਾ ਤਸਕਰਾਂ ਬਾਰੇ ਦੱਸੋ, ਅਸੀਂ ਕਰਾਂਗੇ ਕਾਰਵਾਈ, ਪਰ ਦੂਸਰੇ ਪਾਸੇ ਪੁਲਿਸ ਅਧਿਕਾਰੀ ਕੁਝ ਕੁ ਅਜਿਹਾ ਕੰਮ ਕਰ ਦਿੰਦੇ ਨੇ ਕਿ ਲੋਕ ਵੀ ਆਮ ਡਰਦੇ ਨੇ ਉਹਨਾਂ ਨੂੰ ਕੁਝ ਦੱਸਣ ਤੋਂ। ਪਰ ਖਬਰ ਸਾਹਮਣੇ ਆ ਰਹੀ ਹੈ ਤਰਨਤਾਰਨ ਦੇ ਭਿੱਖੀਵਿੰਡ ਤੋਂ, ਜਿੱਥੇ ਕਿ ਜਗਤਾਰ ਸਿੰਘ ਨਾਮ ਦਾ ਇੱਕ ਵਿਅਕਤੀ, ਜਿਸ ਦੇ ਕੋਲ ਨਸ਼ਾ ਤਸਕਰਾਂ ਦੀਆਂ ਕਾਫੀ ਲਿਸਟਾਂ ਸਨ, ਉਹ ਜਦੋਂ ਇਸ ਸੰਬੰਧੀ ਲਿਸਟਾਂ ਦੇਣ ਦੇ ਲਈ ਪੁਲਿਸ ਥਾਣੇ ਗਿਆ ਤਾਂ ਉਸ ਨੂੰ ਉੱਥੇ ਬਿਠਾ ਲਿਆ ਗਿਆ ਅਤੇ ਉਸ ਦੇ ਨਾਲ ਬਹੁਤ ਹੀ ਮਾੜਾ ਵਿਵਹਾਰ ਕੀਤਾ ਗਿਆ, ਜਿਸ ਤੋਂ ਬਾਅਦ ਜਗਤਾਰ ਸਿੰਘ ਗੁੱਸੇ ਵਿੱਚ ਆਇਆ ਅਤੇ ਉਹ ਪਾਣੀ ਦੀ ਟੈਂਕੀ ਦੇ ਉੱਪਰ ਜਾ ਚੜ੍ਹ ਗਿਆ। ਕਾਫੀ ਸਮੇਂ ਤੋਂ ਬਾਅਦ ਹੋਰਨਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਉਸ ਦੀ ਫੋਨ ਤੇ ਗੱਲਬਾਤ ਕਰਵਾ ਕੇ ਉਸ ਨੂੰ ਵਿਸ਼ਵਾਸ ਦੇ ਕੇ ਨੀਚੇ ਉਤਾਰਿਆ ਗਿਆ। ਪਰ ਕੀ ਹੁਣ ਪੁਲਿਸ ਕਾਰਵਾਈ ਕਰੇਗੀ ਜਗਤਾਰ ਸਿੰਘ ਨੇ, ਕਿਉਂਕਿ ਆਪਣੀ ਦੁਸ਼ਮਣੀ ਵੀ ਪਾ ਲਈ ਹੈ ਨਸ਼ਾ ਤਸਕਰਾਂ ਨਾਲ, ਇਹ ਵੀ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਪੁਲਿਸ ਵੱਲੋਂ ਉਸ ਦੇ ਨਾਲ ਕੀਤੇ ਅਜਿਹੇ ਵਤੀਰੇ ਨਾਲ ਪੁਲਿਸ ਪ੍ਰਸ਼ਾਸਨ ਦਾ ਚਿਹਰਾ ਕਾਫੀ ਸ਼ਰਮਸਾਰ ਹੁੰਦਾ ਦਿਖਾਈ ਦੇ ਰਿਹਾ ਹੈ। Aone punjabi tv ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।
ਇਹ ਜਗਤਾਰ ਸਿੰਘ ਸਿੱਧਵਾਂ ਦੇ ਰਹਿਣ ਵਾਲੇ ਆ, ਇਹਨਾਂ ਨੂੰ ਲੈ ਆਂਦਾ ਥੱਲੇ। ਹੁਣ ਇਹਨਾਂ ਦੀ ਦਰਖਾਸਤਾਂ ਦੋ ਦਿੱਤੀਆਂ ਇਹਨਾਂ ਨੇ, ਉਹ ਅਸੀਂ ਲੈ ਜਾਂਦੇ ਹਾਂ ਸੀਨੀਅਰ ਅਫਸਰਾਂ ਕੋਲੋਂ, ਉਹ ਫਿਰ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰ ਦਿੱਤੀ ਜਾਊ।
ਉਹ ਕਹਿੰਦੇ
ਕੀ ਮੰਗ ਹੈਗੀ ਸੀ ਇਹਦੀ?
ਜੀ ਹੁਣ ਦਰਖਾਸਤਾਂ ਇਹਨਾਂ ਨੇ ਦਿੱਤੀਆਂ ਜੀ, ਉਹ ਚਲੋ ਪੜ੍ਹੀਆਂ ਨਹੀਂ ਪ੍ਰੋਪਰ ਮੈਂ। ਇੱਕ ਤੇ ਕਹਿੰਦਾ ਕੋਈ ਮਨੋਜ ਕੁਮਾਰ ਖਿਲਾਫ ਆ ਤੇ ਇੱਕ ਜਿਹੜਾ ਕੋਈ ਮੈਡਮ ਉੱਥੇ ਮਿਸਬਿਹੇਵ ਕਰਦੀ ਇਹਨਾਂ ਨਾਲ, ਉਹਦਾ
ਸਰ, ਇਹਨਾਂ ਦੇ ਖਿਲਾਫ ਕੋਈ ਪਹਿਲੋਂ ਪਰਚਾ ਵੀ ਦਰਜ ਹੈ ਜਾਂ ਫੈਮਿਲੀ ਮੈਂਬਰ ਸੀ ਇਹਦੇ?
ਨਹੀਂ ਅਜੇ ਮੈਨੂੰ ਨਹੀਂ ਇਹਦੇ ਬਾਰੇ ਨੌਲੇਜ ਨਹੀਂ ਕੋਈ, ਤੇ ਮੈਂ ਹੁਣ ਆਇਆ ਅ, ਕਰ ਲੈਂਦੇ ਜੀ ਔਰ ਇਨਵੈਸਟੀਗੇਟ
ਸਰ, ਇੱਕ ਵੇਖਣ ਨੂੰ ਮਿਲਦਾ ਨਸ਼ਿਆਂ ਦੇ ਖਿਲਾਫ ਕਹਿੰਦੇ ਜੇ ਕੋਈ ਆਵਾਜ਼ ਉਠਾਉਂਦਾ ਤੇ ਉਹ ਉਸੇ ਤੇ ਹੀ ਐਕਸ਼ਨ ਹੋ ਜਾਂਦਾ, ਇਹ ਆਵਾਜ਼ ਉਠਾ ਰਹੇ ਨੇ।
ਇਹ ਕਰ ਲੈਂਦੇ ਕਲੀਅਰ ਜੀ ਇਹਨਾਂ ਦਾ ਜੋ ਮੁੱਦਾ, ਉੱਥੇ ਅਫਸਰਾਂ ਕੋਲ ਲੈ ਜਾਂਦੇ ਸੀਨੀਅਰ ਕੋਲ, ਵੈਰੀਫਾਈ ਹੋ ਜਾਊਗਾ ਸਾਰਾ ਜੀ।
ਹਰ ਰੋਜ਼ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਪੁਲਿਸ ਪ੍ਰਸ਼ਾਸਨ ਸੈਮੀਨਾਰ ਕਰਦਾ ਵੀ ਜੇ ਕੋਈ ਨਸ਼ੇ ਦੇ ਸਬੰਧ ਨਸ਼ਾ ਵੇਚਦਾ ਤੇ ਉਹਦੀ ਕੋਈ ਕ- ਮਤਲਬ ਇਤਲਾਹ ਦਿੰਦਾ, ਉਹਦਾ ਨਾਂ ਗੁਪਤ ਰੱਖਿਆ ਜਾਊ। ਤੇ ਮੈਂ ਨਸ਼ੇ ਦੇ ਸਬੰਧ ਦੇ ਵਿੱਚ ਸ਼ਰੇਆਮ ਥਾਣੇ ਦੇ ਬੂਹੇ ਅੱਗੇ ਵੀ ਲਿਸਟਾਂ ਲਾਈਆਂ ਤੇ ਬਾਰ-ਬਾਰ ਜਦੋਂ ਵੀ ਕੋਈ ਐਸਐਚਓ ਨਵਾਂ ਆਉਂਦਾ, ਉਹਨੂੰ ਵੀ ਜਾ ਕੇ ਦੱਸੀਦਾ ਵੀ ਆਹ ਬੰਦੇ ਨਸ਼ਾ ਵੇਚਦੇ ਆ ਤੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਪਤਾ ਯਾਰ
ਤੇ ਉਲਟਾ ਮੈਂ ਉਹਨਾਂ ਦੇ ਕਾਰਵਾਈ ਕਰਨ ਦੀ, ਨਸ਼ਾ ਵੇਚਣ ਵਾਲਿਆਂ ਦੇ ਕਾਰਵਾਈ ਕਰਨ ਦੀ ਬਜਾਏ ਐਸਐਚਓ ਮਨੋਜ ਕੁਮਾਰ ਮੇਰੇ ਨਾਲ ਗਲਤ ਸ਼ਬਦਾਵਲੀ ਵਰਤੀ ਤੇ ਆਪਦੇ ਬਾਡੀਗਾਰਡ ਨੂੰ ਕਹਿ ਕੇ ਮੈਨੂੰ ਧੱਕੇ ਮਾਰੇ ਗਏ। ਜੇ ਮੈਂ ਉਹਨੂੰ ਆਖਿਆ ਵੀ ਤ- ਜਨਾਬ, ਮੈਂ ਤੁਹਾਨੂੰ ਨਸ਼ੇ ਦੇ ਸਬੰਧ 'ਚ ਫਲਾਣੇ ਬੰਦੇ ਦੱਸੇ ਆ ਵੀ ਉਹ ਵੇਚਦੇ, ਕਾਰਵਾਈ ਕਰੋ, ਤੇ ਮੈਨੂੰ ਆਂਦਾ ਤੂੰ ਵੱਡਾ ਨਸ਼ਾ ਬੰਦ ਕਰਾਊ। ਤੇ ਇਹ ਕਰਕੇ ਸੈਂਟਰ ਦੇ ਵਿੱਚ ਜਿਹੜੇ ਉਹਨੂੰ ਮੈਨੂੰ ਧੱਕੇ ਮਾਰੇ, ਉੱਥੇ ਹੋਰ ਵੀ ਬੰਦੇ ਮੌਜੂਦ ਸੀ। ਇਹਦੀ ਸਾਰੀ ਇਨਕੁਆਇਰੀ ਕਰਕੇ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਾਡੇ ਮਾਣਯੋਗ ਐਸਐਚਓ ਸਾਹਿਬ ਤੇ ਉਹਨਾਂ ਐਸਐਸਪੀ ਸਾਹਿਬ ਨਾਲ, ਐਸਪੀ ਸਾਹਿਬ ਨਾਲ ਗੱਲ ਕਰਾਈ ਆ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਮਨੋਜ ਕੁਮਾਰ ਦੇ ਬਾਡੀਗਾਰਡ ਦੇ ਖਿਲਾਫ ਕਾਰਵਾਈ ਕਰਦੇ ਆ ਤੇ ਤੁਸੀਂ ਥੱਲੇ ਆਓ ਜੀ।
ਟੈਂਕੀ ਤੇ ਕਾਹਤੋਂ ਚੜੇ ਫਿਰ?
ਇਸੇ ਕਰਕੇ ਚੜੇ ਹਾਂ ਤੇ ਵੀ ਇਹ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹੁਣ ਇਹਨਾਂ ਵਿਸ਼ਵਾਸ ਦਵਾ ਕੇ ਐਸਐਚਓ ਸਾਹਿਬ ਤੇ ਐਸਪੀ ਸਾਹਿਬ ਨਾਲ ਗੱਲ ਕਰਾ ਕੇ ਤੇ ਲਿਆਂਦਾ ਵੀ ਅਸੀਂ ਕਾਰਵਾਈ ਕਰਦੇ ਜੀ।
ਕਿਹੜੀ ਟੈਂਕੀ ਤੇ ਕਿੱਥੇ ਚੜੇ ਸੀ ਤੁਸੀਂ ਅੱਜ?
ਤਰਨਤਾਰਨ ਦੁਸਹਿਰਾ ਗਰਾਊਂਡ ਜੀ।
ਤੁਸੀਂ ਕਾਰਵਾਈ ਪੁਲਿਸ ਦੀ ਸੰਤੁਸ਼ਟ ਜੀ ਉਸ ਤੋਂ ਜਾਂ?
ਇਹ ਜੀ ਹੁਣ ਵੇਖੋ, ਜੇ ਕਰਨਗੇ ਤੇ ਠੀਕ ਹੈ, ਫਿਰ ਨਾ ਕਰਨਗੇ ਤੇ ਫਿਰ ਕੋਈ ਹੋਰ ਰਸਤਾ ਅਖਤਿਆਰ ਕਰਾਂਗੇ। ਹੁਣ ਇਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਆਓ ਵੀ ਅਸੀਂ ਕਾਰਵਾਈ ਕਰਦੇ ਹਾਂ।
ਨਹੀਂ, ਹੁਣ ਤੇ ਇਹ ਵਿਸ਼ਵਾਸ ਦਵਾਇਆ ਥੱਲੇ ਆਏ ਜੋ ਕਿ ਜੇ ਨਹੀਂ ਅਗਰ ਕੋਈ ਤੁਹਾਡੀ ਮਤਲਬ ਕਿ ਸੁਣਵਾਈ ਹੋਈ ਕਿ ਫਿਰ ਦੁਬਾਰਾ ਟੈਂਕੀ ਤੇ ਚੜੋਗੇ ਜਾਂ ਕਿ ਹੋਰ ਕੋਈ ਸੋਚਿਆ ਕਿਤੇ ਜਾਣ ਦਾ?
ਫਿਰ ਕੋਈ ਹੋਰ ਕੋਈ ਨਹੀਂ, ਜੋ ਵੀ ਐਕਸ਼ਨ ਕਰਨਾ ਹੈ ਉਹ ਲਿਖਿਆ ਜਾਊਗਾ, ਉਹ ਕਰਾਂਗੇ।
ਓਕੇ ਜੀ।